ਜਿੱਥੇ ਜੰਮੂ ਕਸ਼ਮੀਰ 'ਚ ਅੱਤਵਾਦੀ ਹਮਲੇ 'ਚ ਕੈਪਟਨ ਸਣੇ 5 ਜਵਾਨ ਸ਼ਹੀਦ ਹੋਏ ਹੈ, ਤਾਂ ਡੋਡਾ ਵਿੱਚ 5 ਹਫ਼ਤਿਆਂ ਵਿੱਚ ਇਹ ਤੀਜਾ ਹਮਲਾ ਹੈ। 2 ਸਾਲਾਂ ਵਿੱਚ 10 ਅਫਸਰਾਂ ਨੇ ਆਪਣੀ ਜਾਨ ਗਵਾਈ ਹੈ ਅੱਤਵਾਦੀ ਹਮਲਿਆਂ ਵਿੱਚ। ਦੱਸ ਦਈਏ ਕਿ ਜੰਮੂ ਵਿੱਚ 86 ਦਿਨਾਂ ਵਿੱਚ 10 ਅੱਤਵਾਦੀ ਹਮਲੇ ਹੋ ਚੁੱਕੇ ਨੇ। ਤਾਂ ਜੰਮੂ ਕਸ਼ਮੀਰ ਦੇ ਡੋਡਾ ਜ਼ਿਲ੍ਹੇ 'ਚ ਭਾਰੀ ਹਥਿਆਰਾਂ ਨਾਲ ਲੈਸ ਅੱਤਵਾਦੀਆਂ ਨਾਲ ਮੁਕਾਬਲੇ 'ਚ ਇੱਕ ਕੈਪਟਨ ਸਮੇਤ ਫੌਜ ਦੇ 4 ਜਵਾਨ ਸ਼ਹੀਦ ਹੋ ਗਏ ਨੇ। ਅਧਿਕਾਰੀਆਂ ਨੇ ਕਿਹਾ ਕਿ ਅੱਤਵਾਦੀਆਂ ਦੀ ਭਾਲ ਅਤੇ ਉਹਨਾਂ ਦੇ ਖਾਤਮੇ ਲਈ ਵਾਧੂ ਫੋਰਸ ਭੇਜੀ ਗਈ ਹੈ। ਤਾਂ ਮ੍ਰਿਤਕਾਂ ਦੀ ਪਛਾਣ ਕੈਪਟਨ ਬ੍ਰਿਜੇਸ਼ ਥਾਪਾ, ਨਾਇਕ ਡੀ ਰਾਜੇਸ਼, ਸਿਪਾਹੀ ਵਿਜੇਂਦਰ ਅਤੇ ਸਿਪਾਹੀ ਅਜੇ ਵਜੋਂ ਹੋਈ ਹੈ। ਜੰਮੂ ਕਸ਼ਮੀਰ ਦੇ ਉਪ ਰਾਜਪਾਲ ਮਨੋਜ ਸਿਨਹਾ ਤੇ ਫੌਜ ਮੁਖੀ ਉਪੇਂਦਰ ਦਿਵੇਦੀ ਉਹਨਾਂ ਲੋਕਾਂ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਸ਼ਹੀਦ ਜਵਾਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਤਾਂ ਪਿਛਲੇ 3 ਹਫ਼ਤਿਆਂ 'ਚ ਡੋਡਾ ਜ਼ਿਲ੍ਹੇ ਦੇ ਜੰਗਲਾਂ 'ਚ ਸੁਰੱਖਿਆ ਬਲਾਂ ਅਤੇ ਦਹਿਸ਼ਤਗਰਦਾਂ ਦਰਮਿਆਨ ਇਹ ਤੀਜਾ ਵੱਡਾ ਮੁਕਾਬਲਾ ਹੈ। 1 ਜਨਵਰੀ 2024 ਤੋਂ ਬਾਅਦ ਜੰਮੂ ਖੇਤਰ 'ਚ ਹੋਏ ਦਹਿਸ਼ਤਗਰਦੀ ਹਮਲੇ 'ਚ ਜੰਮੂ ਖੇਤਰ 'ਚ 1 ਜਨਵਰੀ ਤੋਂ ਲੈ ਕੇ ਹੁਣ ਤੱਕ ਦੱਸ ਦਈਏ ਕਿ ਫੌਜ ਦੇ ਇੱਕ ਕਪਤਾਨ ਸਮੇਤ 12 ਸੁਰੱਖਿਆ ਬਲਾਂ, ਸੁਰੱਖਿਆ ਕਰਮਚਾਰੀ ਸ਼ਹੀਦ ਹੋ ਚੁੱਕੇ ਨੇ ਅਤੇ 10 ਨਾਗਰਿਕਾਂ ਦੀ ਵੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ 55 ਲੋਕ ਜ਼ਖਮੀ ਹੋਏ ਨੇ ਇਹਨਾਂ ਹਮਲਿਆਂ ਵਿੱਚ ਅਤੇ 5 ਦਹਿਸ਼ਤਗਰਦਾਂ ਨੂੰ ਢੇਰ ਕਰ ਦਿੱਤਾ ਗਿਆ ਹੈ। ਤਾਂ ਡੋਡਾ ਜ਼ਿਲ੍ਹੇ 'ਚ ਅੱਤਵਾਦੀਆਂ ਨਾਲ ਮੁਕਾਬਲੇ 'ਚ ਗੱਲ ਕਰੀਏ ਤਾਂ ਇਹ ਜਿਹੜੀ ਸ਼ਹੀਦੀ ਸਾਹਮਣੇ ਆਈ ਹੈ। 2 ਸਾਲਾਂ ਵਿੱਚ 10 ਅਫਸਰਾਂ ਨੇ ਆਪਣੀ ਜਾਨ ਗਵਾਈ ਹੈ ਦਹਿਸ਼ਤਗਰਦੀ ਹਮਲਿਆਂ 'ਚ ਤੇ 86 ਦਿਨਾਂ ਵਿੱਚ 10 ਦਹਿਸ਼ਤਗਰਦੀ ਹਮਲੇ ਹੈ ਜਿਹੜੇ ਵੇਖਣ ਨੂੰ ਮਿਲੇ ਹੈ।